ਮੇਰਾ ਨਾਮ ਮਨਜਿੰਦਰ ਸਿੰਘ ਸੰਧੂ ਐਡਵੋਕੇਟ ਹੈ ਜੀ। ਸਭ ਤੋਂ ਪਹਿਲਾਂ ਮੈਂ ਜੋ ਬੀਤੇ ਦਿਨ ਹੋਏ ਇੱਕ ਘਟਨਾ ਬਾਰੇ, ਜੋ ਕਿ ਦੁ ਬੜੀ ਦੁਖਦਾਈ ਘਟਨਾ ਹੈ ਜੀ, ਉਹਦੇ ਬਾਰੇ ਮੈਂ ਪਹਿਲਾਂ ਦੱਸਣਾ ਚਾਹਾਂਗਾ ਕਿ ਕੀ ਫੈਕਟਸ ਹੈ ਜੀ ਉਹਦੇ। ਇੱਕ ਬੱਚੀ ਹੈ ਜੀ ਸਤਾਰਾਂ ਸਾਲ ਦੀ, ਆਹ ਫੋਟੋ ਹੈ ਜੀ ਉਹਦੀ, ਜੋ ਕਿ ਜੋ ਕਿ ਕੰਮ ਕਰਦੀ ਆ ਇੱਕ ਸ਼ਹਿਰ ਦੇ ਬੜੇ ਵੱਡੇ ਰਈਸ ਹੈਗੇ ਆ ਜੀ, ਹੋਟਲ ਹੈਗਾ ਉਹਨਾਂ ਦਾ, ਹੋਟਲ ਮੋਹਨ, ਉਹਨਾਂ ਦੇ ਘਰ, ਠੀਕ ਹੈ ਜੀ। ਇਹ ਇਹ ਘਟਨਾ ਹੈਗੀ ਹੈ ਜੀ ਤੇਈ ਤੇਈ ਅਗਸਤ ਦੋ ਹਜ਼ਾਰ ਪੱਚੀ ਦੀ। ਇਸ ਘਟਨਾ ਵਿੱਚ ਕੀ ਹੋਇਆ ਜੀ, ਬਾਈ ਅਗਸਤ ਦੋ ਹਜ਼ਾਰ ਪੱਚੀ ਨੂੰ ਸ਼ਾਮ ਨੂੰ ਬੱਚੀ ਨੇ ਆਪਣੇ ਘਰਦਿਆਂ ਨਾਲ ਚੰਗੀ ਭਲੀ ਗੱਲ ਕੀਤੀ ਹੈ ਜੀ, ਚੰਗੇ ਭਲੀ ਵੀਡੀਓ ਕਾਲ 'ਤੇ ਹੱਸ ਖੇਡ ਕੇ ਗੱਲ ਕੀਤੀ ਹੈ ਜੀ। ਤੇ ਤੇਈ ਅਗਸਤ ਦੋ ਹਜ਼ਾਰ ਪੱਚੀ ਨੂੰ ਸਵੇਰੇ ਗਿਆਰਾਂ ਵਜੇ ਉਹਨਾਂ ਦੇ ਘਰਦਿਆਂ ਨੂੰ ਗਿਆਰਾਂ ਵਜੇ ਕਾਲ ਆਉਂਦੀ ਹੈ ਜੀ ਕਿ ਤੁਹਾਡੀ ਬੇਟੀ ਦਰਵਾਜ਼ਾ ਨਹੀਂ ਖੋਲ੍ਹ ਰਹੀ ਅੰਦਰੋਂ, ਉਹ ਦ- ਸਾਡੇ ਜਵਾਬ ਨਹੀਂ ਦੇ ਰਹੀ, ਸਾਡੇ ਕਾਲ ਦਾ ਜਵਾਬ ਨਹੀਂ ਦੇ ਰਹੀ। ਤੇ ਉੱਥੇ ਕੀ ਹੁੰਦਾ ਉਸ ਸਮੇਂ? ਉਸ ਸਮੇਂ ਸਰ ਜਦੋਂ ਆ ਕੇ ਦਰਵਾਜ਼ਾ ਖੋਲ੍ਹਿਆ ਜਾਂਦਾ ਹੈ ਤੇ ਅੱਗੇ ਦੱਸਿਆ ਜਾਂਦਾ ਸਾਨੂੰ ਕਿ ਉਸਨੇ ਸੁਸਾਈਡ ਕਰਕੇ ਲਟਕੀ ਹੋਈ ਸੀ, ਸੁਸਾਈਡ ਕਰਕੇ ਆਪਣੀ ਜਾਨ ਦੇ ਦਿੱਤੀ। ਹੁਣ ਬੜੀ ਹੈਰਾਨੀ ਵਾਲੀ ਗੱਲ ਹੈ ਜੀ ਕਿ ਆਪਾਂ ਪਹਿਲਾਂ ਦਰਵਾਜ਼ੇ ਖੋਲ੍ਹਣ ਬਾਰੇ ਨਹੀਂ ਗਏ, ਆਪਾਂ ਉਹਦੇ ਘਰਦਿਆਂ ਨੂੰ ਇਤਲਾਹ ਕੀਤਾ। ਸੈਕੰਡਲੀ ਸਰ, ਸੈਕੰਡਲੀ ਇੱਕ ਬਹੁਤ ਹੀ ਜ਼ਿਆਦਾ ਗਲਤ ਗੱਲ ਜੋ ਹੋਈ ਹੈ ਜੀ, ਫਿਰ ਉਸ ਕੁੜੀ ਨੂੰ ਬਿਨਾਂ ਪੁਲਿਸ ਇਨਵੋਲਵ ਕੀਤਿਆਂ, ਬਿਨਾਂ ਪੁਲਿਸ ਕੰਪਲੇਂਟ ਦੇ, ਬਿਨਾਂ ਕੋਈ ਪੁਲਿਸ ਨੂੰ ਇਤਲਾਹ ਕੀਤਿਆਂ ਦੋ ਪੁਲਿਸ ਵਾਲੇ ਜਾਂਦੇ ਆ, ਜਿਹਦਾ ਨਾਮ ਨਹੀਂ ਮੈਨੂੰ ਪਤਾ ਜੀ, ਨਾਲ ਪ੍ਰਾਈਵੇਟ ਬੰਦੇ ਜਾਂਦੇ ਆ ਸ਼ਮਸ਼ਾਨ ਘਾਟ ਉਹਦੀ ਚਿਤਾ ਨੂੰ ਜਲਾਉਣ ਲਈ। ਉੱਥੇ ਉਹਨਾਂ ਦੇ ਪਰਿਵਾਰ ਨੂੰ ਵੀ ਲੈ ਕੇ ਆਇਆ ਜਾਂਦਾ ਹੈ। ਉਹਦਾ ਪਰਿਵਾਰ ਉੱਥੇ ਰੋਣ ਦਿੰਦਾ ਹੈ ਕਿ ਆਪਾਂ ਸਾਡੀ ਬੇਟੀ ਨੂੰ ਨਾ ਜਲਾਓ। ਪਰਿਵਾਰ ਬਾਅਦ ਚੋਂ ਸੜਕ 'ਤੇ ਆ ਜਾਂਦਾ ਜੀ ਹੈਲਪ ਮੰਗਣ ਲਈ ਕਿ ਕਿਉਂ ਜ਼ਬਰਦਸਤੀ ਜਲਾ ਰਹੇ ਹੈ। ਉਹਦੇ ਤੋਂ ਬਾਅਦ ਜੀ ਇੱਕ ਗੱਡੀ ਰੁਕਦੀ ਹੈ ਉੱਥੇ, ਸਾਡੇ ਸੰਜੀਵ ਪ੍ਰਧਾਨ ਜੀ ਹੈਗੇ ਜਿਹੜੇ ਐਸਸੀ ਵਿੰਗ ਦੇ ਪ੍ਰਧਾਨ ਹੈਗੇ ਆ, ਉਹ ਬੱਚੀਆਂ ਨੂੰ ਰੋਂਦੇ ਹੋਏ ਵੇਖ ਕੇ ਗੱਡੀ ਰੋਕਦੇ ਆ ਤੇ ਸਾਰਾ ਵੇਖਦੇ ਆ ਕਿ ਕੀ ਉੱਥੇ ਹੋਇਆ। ਤੇ ਉੱਥੇ ਇਹ ਪਤਾ ਲੱਗਦਾ ਕਿ ਦੋ ਪੁਲਿਸ ਵਾਲੇ ਨਾਲ ਜਿਹੜੇ ਪ੍ਰਾਈਵੇਟ ਬੰਦੇ ਆ, ਉਹ ਜ਼ਬਰਦਸਤੀ ਉਸ ਚਿਤਾ ਨੂੰ ਜਲਾ ਰਹੇ ਆ। ਸੈਕੰਡਲੀ ਜਲਾਨ ਤੋਂ ਜਲਾਨ ਤੋਂ ਬਚਾਉਣ ਲਈ ਉੱਥੇ ਉਹ ਪੁਲਿਸ ਵਾਲੇ ਉੱਥੋਂ ਮੌਕੇ 'ਤੇ ਫਰਾਰ ਹੋ ਜਾਂਦੇ ਆ ਜੀ, ਸਾਰੇ ਭੱਜ ਜਾਂਦੇ ਆ ਜੀ। ਫਿਰ ਉਸ ਬੋਡੀ ਨੂੰ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ ਜੀ। ਤੇ ਇਸ ਸਾਰੇ ਸਿਲਸਿਲੇ 'ਚ ਪੁਲਿਸ ਕਿਤੇ ਵੀ ਨਹੀਂ ਆਉਂਦੀ ਜੀ। ਪੁਲਿਸ ਨੂੰ ਇਤਲਾਹ ਕੀਤਾ ਗਿਆ ਜੀ, ਪੁਲਿਸ ਸਟੇਸ਼ਨ ਹੈਗਾ ਮਜੀਠਾ, ਮਜੀਠਾ ਰੋਡ ਵਾਲਾ, ਪੁਲਿਸ ਨੂੰ ਇਤਲਾਹ ਕੀਤਾ ਗਿਆ, ਪਰ ਪੁਲਿਸ ਨੇ ਅੱਜ ਦਿਨ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਜੇ ਇਹ ਮਰਡਰ ਨਹੀਂ ਹੈ, ਜੇ ਆਪਾਂ ਇਹਨੂੰ ਸੁਸਾਈਡ ਕਹਿੰਦੇ ਆ, ਤੇ ਸੁਸਾਈਡ ਦੀ ਰਿਪੋਰਟ ਵੀ ਸਰ ਪੁਲਿਸ ਨੂੰ ਦੇਣੀ ਜ਼ਰੂਰੀ ਹੈ ਜੀ, ਕਿ ਇੱਕ ਸਤਾਰਾਂ ਸਾਲ ਦੀ ਨਾਬਾਲਿਗ ਬੱਚੀ ਨੇ ਜੇ ਇਹ ਕਦਮ ਚੁੱਕਿਆ ਵੀ ਆ, ਜੇ ਆਪਾਂ ਫੋਰ ਦਾ ਸੈਕਿੰਡ ਮੰਨ ਲਈਏ ਕਿ ਇਹ ਸੁਸਾਈਡ ਹੈ, ਜੇ ਇਹ ਕਦਮ ਚੁੱਕਿਆ ਵੀ ਆ ਤੇ ਕੀ ਲੋੜ ਪਈ? ਉਹਦੇ ਲਈ ਸਾਡੇ ਕੋਲ ਪ੍ਰੋਪਰ ਪ੍ਰੋਵੀਜ਼ਨ ਹੈ ਜਿਹਦੇ ਵਿੱਚ ਆਪਾਂ ਐਫ ਆਈ ਆਰ ਦਰਜ ਕਰ ਸਕਦੀ ਹੈ ਪੁਲਿਸ, ਬਾਅਦ ਚੋਂ ਇਨਵੈਸਟੀਗੇਸ਼ਨ ਕਰ ਸਕਦੀ ਹੈ, ਕਿਉਂਕਿ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਇਹ ਮਰਡਰ ਹੀ ਕਿ ਸੁਸਾਈਡ ਸੀ।
ਅੱਛਾ, ਤੁਸੀਂ ਜਦੋਂ ਉੱਥੇ ਅਹ, ਪਹੁੰਚਦਾ ਜਦੋਂ ਪਰਿਵਾਰ ਪਰਿਵਾਰ ਤੇ ਘਰ ਦੇ ਬਾਹਰ ਧਰਨਾ ਲਾ ਦਿੰਦਾ ਵਾ ਸਾਰੇ ਉੱਥੇ, ਇੱਕ ਮਿੰਟ ਜੀ, ਪੂਰਾ ਇਕੱਠ ਹੋ ਜਾਂਦਾ ਉੱਥੇ,
साहब, हमारे जाने के पहले उन्होंने सारे कैमरे उतार।
ਇੱਕ ਮਿੰਟ।
ਪਰਿਵਾਰ ਖੁਦ ਵੀਡੀਓ ਬਣਾਉਂਦਾ, ਕੁੜੀ ਜਦੋਂ ਅੰਦਰ ਹੁੰਦੀ ਹੈ। ਤੁਸੀਂ ਕਹਿੰਦੇ ਕਿ ਪੁਲਿਸ ਵਾਲੇ ਤੇ ਦੋ ਮੁਲਾਜ਼ਮ ਆਪ ਹੀ ਲੈ ਕੇ ਚਲੇ ਗਏ ਸੀ, ਇਹ ਪਰਿਵਾਰ ਦੇ ਸਾਹਮਣੇ ਲੈ ਕੇ ਗਏ ਬੋਡੀ ਦੇ?
ਪਰਿਵਾਰ ਸਰ ਵੀਡੀਓ ਬਣਾਈ ਪਰਿਵਾਰ ਨੇ, ਪਰਿਵਾਰ ਦੀ ਜਿਹੜੀ ਆ ਫੋਟੋਆਂ ਖਿੱਚੀਆਂ ਗਈਆਂ ਨਾ ਪਰਿਵਾਰ ਥਾਣੀ, ਮੈਂ ਮੇਰੇ ਕੋਲ ਉਹ ਵੀ ਫੋਟੋਆਂ ਹੈਗੀਆਂ ਨੇ, ਮੈਂ ਬਾਅਦ ਚੋਂ ਤੁਹਾਡੇ ਨਾਲ ਸ਼ੇਅਰ ਕਰ ਦਾਂਗਾ।
ਨਹੀਂ, ਵੀਡੀਓ ਸਾਰੀ ਹੈਗੀ ਸਾਡੇ ਸਾਰੇ ਕੋਲ।
ਹੈਗੀ ਹੈ ਨਾ ਜੀ। ਇਹ ਜੀ ਜਿਹੜੇ ਕਹਿੰਦੇ ਆ ਜੀ ਪੱਖੇ ਨਾਲ ਲਟਕ ਕੇ ਹੱਤਿਆ ਹੋਈ ਆ, ਜਿਹੜੇ ਘਰ ਵਾਲੇ ਕਹਿੰਦੇ ਆ, ਉਹ ਪੱਖੇ ਦੀ ਹਾਲਤ ਵੇਖੋ ਜੀ, ਲਟਕ ਕੇ ਇਹ ਹਾਲਤ ਹੁੰਦੀ ਬਿਲਕੁਲ ਸਹੀ ਪੱਖਾ।
ਮੇਰਾ ਸਵਾਲ ਸਰ ਇਹ ਵਾ ਕਿ ਤੁਸੀਂ ਕਹਿੰਦੇ ਕਿ ਉਹ ਆਪੇ ਹੀ ਬੋਡੀ ਲੈ ਕੇ ਚਲੇ ਗਏ, ਪਰ ਜਿੱਥੇ ਆਪਾਂ ਸਪੋਰਟ ਤੇ ਪਹੁੰਚੇ ਸੀ ਉਦੋਂ ਪਰਿਵਾਰ ਵੀ ਹੈਗਾ ਸੀ ਜਦੋਂ ਬੋਡੀ ਲੈ ਕੇ ਗਏ ਸੀ।
ਹਾਂਜੀ ਸਰ, ਪਰਿਵਾਰ ਦੇ ਬੰਦੇ ਜ਼ਰੂਰ ਹੈਗੇ ਹੀ, ਬਟ ਉਹਨਾਂ ਨੂੰ ਨਾਲ ਇਨਵੋਲਵ ਨਹੀਂ ਕਰਾਇਆ ਗਿਆ, ਉਹਨਾਂ ਨੂੰ ਦੂਜੀ ਗੱਡੀ 'ਚ ਲੈ ਕੇ ਆਇਆ ਗਿਆ ਕਿ ਉਹਨਾਂ ਨੂੰ ਪਤਾ ਨਾ ਲੱਗੇ ਕੀ ਹੋ ਰਿਹਾ। ਠੀਕ ਹੈ ਜੀ। ਉਸ ਤੋਂ ਬਾਅਦ ਮੇਰੇ ਕੋਲ ਫੋਟੋਗ੍ਰਾਫਸ ਹੈ ਕਿ ਜਿਹਦੇ ਵਿੱਚ ਜੇ ਆਪਾਂ ਸੱਚੇ ਆ ਜੀ ਤੇ ਘਰ ਦੇ ਕੈਮਰੇ ਵੀ ਉਸੇ ਦਿਨ ਤੋਂ ਬਾਅਦ ਡਿਸੇਬਲ ਕੀਤੇ ਜਾਂਦੇ ਆ ਜੀ।
ਤੁਹਾਡਾ ਸ਼ੱਕ ਕਿਹਦੇ ਤੇ ਜਾਂਦਾ, ਘਰ ਵਾਲਿਆਂ ਤੇ ਜਾਂ ਫਿਰ ਇਹਨਾਂ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਸੀ ਕਿ ਇੱਕ ਮੁੰਡਾ ਉੱਥੇ ਕੰਮ ਕਰਦਾ ਸੀ ਪ੍ਰਵਾਸੀ, ਉਹ ਜਿਹੜਾ ਤੰਗ ਪਰੇਸ਼ਾਨ ਕਰਦਾ ਸੀ ਤੇ ਉਹਦੇ ਕਰਕੇ ਵੀ ਹੋਇਆ, ਇਹਨਾਂ ਦਾ ਬਿਆਨ ਵਾ, ਰਿਪੋਰਟ ਵਾ।
ਸਾਡਾ ਸਾਡਾ ਸਰ ਸਰ ਜੋ ਸਬੂਤ ਮੈਂ ਵੇਖੇ ਜੋ ਸਬੂਤ ਮੈਂ ਵੇਖੇ ਆ ਜੀ ਤੇ ਜੋ ਮੈਂ ਆ ਫੋਟੋਗ੍ਰਾਫਸ ਵਿਖਾ ਰਿਹਾ ਜੀ, ਮੈਨੂੰ ਲੱਗ ਮੈਨੂੰ ਨਹੀਂ ਲੱਗਦਾ ਜੀ ਕਿ ਇਹ ਸੁਸਾਈਡ ਹੈ। ਠੀਕ ਹੈ ਜੀ, ਮੈਨੂੰ ਇਹ ਸੁਸਾਈਡ ਨਹੀਂ ਲੱਗ ਰਿਹਾ, ਕਿਉਂਕਿ ਆਪਾਂ ਜੇ ਸੁਸਾਈਡ ਹੋਵੇ ਤੇ ਆਪਾਂ ਲੇਟ ਗਿਆਰਾਂ ਵਜੇ ਫੋਨ ਕਰ ਰਹੇ ਹਾਂ ਘਰਦਿਆਂ ਨੂੰ। ਠੀਕ ਹੈ ਜੀ। ਨਾਲ ਕੁੜੀ ਇੱਕ ਦਿਨ ਪਹਿਲਾਂ ਪੂਰੀ ਖੁਸ਼ ਹੈ, ਆਪਣੀ ਵੀਡੀਓ ਕਾਲ ਕਰ ਰਹੀ ਘਰ, ਉਹ ਖੁਸ਼ ਨਾ ਹੋਵੇ, ਜੇ ਸੁਸਾਈਡ ਕਰੇ ਤੇ ਉਹ ਖੁਸ਼ ਨਾ ਹੋਵੇ। ਉਸ ਤੋਂ ਬਾਅਦ ਸਰ ਸਡਨਲੀ ਆਪਾਂ ਆਪਣੇ ਘਰ ਦੇ ਕੈਮਰੇ ਡਿਸੇਬਲ ਕਰ ਦਿੰਦੇ ਆ ਤੇ ਸਡਨਲੀ ਸਰ ਸਭ ਤੋਂ ਵੱਡੀ ਗੱਲ ਕਿ ਇਹ ਸੁਸਾਈਡ, ਜਿਹਨੂੰ ਇਹ ਵਾਕਿਆ ਨੂੰ ਸੁਸਾਈਡ ਨਹੀਂ ਕਿਹਾ ਜਾ ਸਕਦਾ। ਜੇ ਸੁਸਾਈਡ ਹੈ ਤੇ ਪੁਲਿਸ ਨੂੰ ਦਰਖਾਸਤ ਦਿਓ ਜੀ ਕਿ ਸਾਡੇ ਘਰ 'ਚ ਆ ਹੋਇਆ, ਪੁਲਿਸ ਦਰਖਾਸਤ ਨੋਟ ਕਰੇ, ਡੀ ਡੀ ਆਰ ਡਾਇਰੀ ਤੇ ਨੋਟ ਕਰੇ ਜਾਂ ਐਫ ਆਈ ਆਰ ਦਰਜ ਕਰੇ ਕਿ ਕਿਉਂ।
ਤੁਹਾਡਾ ਸਵਾਲ ਹੈ ਕਿ ਤੁਹਾਡਾ ਸ਼ੱਕ ਪਰਿਵਾਰ ਤੇ ਜਾਂਦਾ ਪਿਆ ਕੋਠੀ ਵਾਲਿਆਂ ਤੇ, ਜਾਂ ਫਿਰ ਜਿੰਨਾ ਇਹਨਾਂ ਨੇ ਬਿਆਨ ਦਿੱਤਾ ਸੀ ਕਿ ਮੁੰਡਾ ਤੰਗ ਕਰਦਾ ਸੀ ਉਹ ਤੇ ਜਾਂਦਾ ਪਿਆ?
ਨਹੀਂ ਜੀ, ਪਰਿਵਾਰ ਤੇ ਜੀ, ਪਰਿਵਾਰ ਤੇ ਕੋਠੀ ਵਾਲਿਆਂ ਦੇ।
ਕੋਠੀ ਵਾਲੇ ਉਹਨਾਂ ਨੇ ਮਾਰਿਆ, ਤੁਸੀਂ ਇਹ ਕਹਿੰਦੇ?
ਹਾਂਜੀ ਬਿਲਕੁਲ ਜੀ, ਹਾਂਜੀ ਹਾਂਜੀ ਉਹਨਾਂ ਨੇ ਮਾਰਿਆ ਜੀ, ਕਿਉਂਕਿ ਸਰ ਉਹਨਾਂ ਦੀ ਲੈਂਡ ਉਹਨਾਂ ਦੀ ਹੈ ਜੀ, ਜਿੱਥੇ ਜਿੱਥੇ ਇਹ ਘਟਨਾ ਹੋਈ ਉਹ ਲੈਂਡ ਉਹਨਾਂ ਦੀ ਹੈ ਜੀ।
ਹੂੰ।
ਤੇ ਨਾਲ ਸਰ ਡਿਸੇਬਲ ਕੈਮਰੇ ਕਰਨੇ ਨਹੀਂ ਬਣਦੇ। ਜੇ ਪਰਿਵਾਰ ਸੱਚਾ ਹੈ ਤੇ ਅਗਲੇ ਦਿਨ ਉਹਨਾਂ ਨੇ ਦਰਖਾਸਤ ਕਿਉਂ ਨਹੀਂ ਦਿੱਤੀ ਜੀ ਪੁਲਿਸ ਨੂੰ? ਅੱਜ ਦਿਨ ਤੱਕ ਦਰਖਾਸਤ ਨਹੀਂ ਦਿੱਤੀ ਤੇ ਪੁਲਿਸ ਵੀ ਪਤਾ ਨਹੀਂ ਕਿਉਂ ਅੱਜ ਦਿਨ ਤੱਕ ਕੋਈ ਕਾਰਵਾਈ ਨਹੀਂ ਕੀਤੀ। ਪੁਲਿਸ ਨੂੰ ਸਾਡੇ ਵੱਲੋਂ ਬਹੁਤ ਵਾਰੀ ਕਿਹਾ ਗਿਆ ਕਿ ਵਾਕਿਆ ਹੋਇਆ ਆ, ਇਸ ਤਰ੍ਹਾਂ ਚਲਾਨ ਲੈ ਕੇ ਗਏ ਆ, ਆਪਾਂ ਉੱਥੋਂ ਉਹਨਾਂ ਦੀ ਬੋਡੀ ਭੇਜੀ ਆ, ਬਾਅਦ 'ਚੋਂ ਉਹਨਾਂ ਨੇ ਉਹਨਾਂ ਦੀ ਬੋਡੀ ਪੋਸਟਮਾਰਟਮ ਲਈ ਅਸੀਂ ਭੇਜੀ, ਜਦ ਕਿ ਇਹ ਪੁਲਿਸ ਦਾ ਕੰਮ ਹੈ ਸਾਰਾ। ਫਿਰ ਇਹਨਾਂ ਚੀਜ਼ਾਂ ਨੂੰ ਵੇਖ ਕੇ ਸਰ ਇਹ ਲੱਗਦਾ ਹੈ ਕਿ ਇਹ ਸੁਸਾਈਡ ਨਹੀਂ ਹੈ ਜੀ। ਜੇ ਪੁਲਿਸ ਨੂੰ ਰਿਪੋਰਟ ਵੀ ਨਹੀਂ ਕਰਦੇ ਦੇ ਸਕਦੇ, ਜੇ ਸੁਸਾਈਡ ਹੋਵੇ ਰਿਪੋਰਟ ਦੇਣ, ਤੇ ਮੈਂ ਨਹੀਂ ਮੰਨਦਾ ਜੀ ਕਿ ਇਹ ਸੁਸਾਈਡ ਹੈ।
ਅੱਛਾ, ਕਿੰਨੇ ਸਾਲ ਤੋਂ ਕੰਮ ਕਰਦੀ ਸੀ ਕੁੜੀ ਉਸ ਕੋਠੀ 'ਚ?
ਸਰ, ਸਾਲ ਨਹੀਂ ਮੈਨੂੰ ਪਤਾ, ਕਾਫੀ ਦੇਰ ਤੋਂ ਕੰਮ ਕਰਦੀ ਸੀ ਐਸਟੀਮੇਟ
ਦੋ ਚਾਰ ਪੰਜ ਸਾਲ ਹੋ ਗਏ ਹੋਣਗੇ।
दो साल।
ਦੋ ਸਾਲ।
ਦੋ ਸਾਲ ਤੋਂ ਕੰਮ ਕਰਦੀ।
ਪਰਿਵਾਰ ਨੇ ਤੁਹਾਨੂੰ ਇਹ ਦੱਸਿਆ ਕੁਝ ਵੀ ਦੋ ਸਾਲ ਦੇ ਵਿੱਚ ਕੁੜੀ ਸਾਨੂੰ ਫੋਨ ਕਰਕੇ ਕਦੀ ਕਹਿੰਦੀ ਸੀ ਕਿ ਮੈਂ ਤੰਗ ਕੋਈ ਮੈਨੂੰ ਕਰਦਾ ਵਾ ਜਾਂ ਇਸ ਤਰ੍ਹਾਂ ਦੀ ਕੋਈ ਗੱਲ?
ਨਹੀਂ, ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ ਜੀ, ਕਦੀ ਨਹੀਂ ਕਿਹਾ ਜੀ।
कभी नहीं किया।
ਉਹ ਕੁੜੀ ਖੁਸ਼ ਬੜੀ ਸੀ। ਮੈਂ ਤੁਹਾਨੂੰ ਦੱਸ ਰਿਹਾ ਕਿ ਘਟਨਾ ਤੋਂ ਇੱਕ ਦਿਨ ਰਾਤ ਪਹਿਲਾਂ ਕੁੜੀ ਨੇ ਵੀਡੀਓ ਕਾਲ ਕੀਤੀ ਆ ਹੱਸਦੇ ਖੇਡਦੇ ਆ, ਪ੍ਰੋਪਰ ਸਾਰਾ, ਮਤਲਬ ਉਹਨਾਂ ਨੇ ਪ੍ਰੋਪਰ ਗੱਲ ਕੀਤੀ ਆ ਘਰਦਿਆਂ ਨਾਲ। ਬਟ ਇਹ ਕੁਝ ਪਹਿਲੂ ਇਦਾਂ ਦੇ ਹੈਗੇ ਆ ਜਿਨ੍ਹਾਂ ਨੂੰ ਆਪਾਂ ਵੇਖਾਂਗੇ ਤੇ ਸਾਨੂੰ ਇਹ ਸੁਸਾਈਡ ਨਹੀਂ ਲੱਗੇਗਾ। ਠੀਕ ਹੈ ਜੀ। ਮੇਰੀ ਇਸ ਪ੍ਰੈਸ ਕਾਨਫਰੰਸ ਰਾਹੀਂ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ, ਆਪਣੇ ਸੀਐਮ ਸਾਹਿਬ ਤੇ ਪ੍ਰੈਜ਼ੈਂਟ ਸਰਕਾਰ ਤੋਂ ਇਹੋ ਹੀ ਦਰਖਾ- ਹੈਗੀ ਹੈ ਜੀ, ਰਿਕੁਐਸਟ ਹੈ ਜੀ ਕਿ ਇਸ ਇਨਵੈਸਟੀਗੇਸ਼ਨ ਨੂੰ ਫੇਅਰਲੀ ਕੀਤਾ ਜਾਵੇ ਡੀਲ। ਠੀਕ ਹੈ ਜੀ। ਅਸੀਂ ਕਹਿੰਦੇ ਆ ਕਿ ਜੀ justice delayed is justice denied, ਪਰ ਜਸਟਿਸ ਡਿਲੇ ਉਦੋਂ ਹੋਏਗਾ ਜੀ ਜਦੋਂ ਜਸਟਿਸ ਨੂੰ ਆਪਾਂ ਸ਼ੁਰੂ ਕਰਾਂਗੇ। ਜਦੋਂ ਅਸੀਂ ਦਰਖਾਸਤ ਨਹੀਂ ਸ਼ੁਰੂ ਕਰਨ ਦੇ, ਪੁਲਿਸ ਇਨਵੈਸਟੀਗੇਸ਼ਨ ਨਹੀਂ ਕਰਨ ਦੀ, ਉਹ ਡਿਲੇ 'ਚ ਨਹੀਂ ਆਂਦਾ ਜੀ। ਉਹ ਉਹ ਆਂਦਾ ਕਿ ਆਪਾਂ ਜਸਟਿਸ ਦੇ ਹੀ ਨਹੀਂ ਰਹੇ ਉਹਨਾਂ ਨੂੰ।
ਇਹਦੀ ਪੋਸਟਮਾਰਟਮ ਦੀ ਰਿਪੋਰਟ ਆ ਗਈ।
ਪੋਸਟਮਾਰਟਮ ਆ ਗਈ ਹੈ ਰਿਪੋਰਟ?
ਪੋਸਟਮਾਰਟਮ ਰਿਪੋਰਟ ਜਲਦੀ ਆਏਗੀ, ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ।
ਐਸਪੀ ਹਰਪਾਲ ਸਿੰਘ ਦਾ ਕਹਿਣਾ ਹੈ ਕਿ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਸਰ, ਇਦਾਂ ਮੈਂ ਕਿਸੇ ਪਰਚੇ 'ਚ ਇਦਾਂ ਨਹੀਂ ਵੇਖਿਆ ਜੀ। ਜਦੋਂ ਵੀ ਇੱਕ ਘਟਨਾ ਹੁੰਦੀ ਹੈ, ਜੋ ਹੁੰਦਾ ਹੈ ਸਾਹਮਣੇ, ਉਹ ਨਾਲ ਹੀ ਪੁਲਿਸ ਨੂੰ ਡੀਡੀਆਰ ਰਿਪੋਰਟ ਜਾਂ ਐਫ ਆਈ ਆਰ ਕੱਟਣੀ ਪੈਂਦੀ ਆ। ਉਹ ਉੱਤੇ ਬਾਅਦ ਚੋਂ ਭੇਜ ਦਿੰਦੇ ਆ ਰਿਪੋਰਟ, ਰੁੱਕਾ ਬਣਾ ਕੇ ਭੇਜ ਦਿੰਦੇ ਆ ਪੋਸਟਮਾਰਟਮ ਲਈ। ਇਹ ਥੋੜੀ ਹੁੰਦਾ ਕਿਸੇ ਕੇਸ 'ਚ ਆ ਵੇਖਿਆ ਆਪਾਂ ਕਿ ਪੋਸਟਮਾਰਟਮ ਤੋਂ ਬਾਅਦ ਪੁਲਿਸ ਐਫ ਆਈ ਆਰ ਕੱਟਣ ਦੀ ਜਾਂ ਡੀਡੀਆਰ ਨੰਬਰ ਕੱਟਣ ਦੀ ਹੈ?
ਤੁਹਾਡੇ ਕਹਿਣ ਦਾ ਮਤਲਬ ਕਿ ਛੋਟੀ ਐਫ ਆਈ ਆਰ ਯਾਨੀ ਕਿ ਇੱਕ ਸੌ ਚੁਹੱਤਰ ਜਿਹੜੀ ਕਾਰਵਾਈ
ਇੱਕ ਸੌ ਚੁਹੱਤਰ
ਉਹ ਤੇ ਪੋਸਟਮਾਰਟਮ ਤਾਂ ਇੱਕ ਸੌ ਚੁਹੱਤਰ 'ਚ ਹੋਇਆ
ਹੁੰਦੀ ਉਹ ਹੋਣੀ ਚਾਹੀਦੀ ਹੈ।
ਕੁਛ ਨਹੀਂ ਜੋ ਕੁਛ ਨਹੀਂ, ਪੁਲਿਸ ਨੇ ਕੁਛ ਨਹੀਂ ਕੀਤਾ ਜੀ ਅੱਜ ਦਿਨ ਤੱਕ।
ਨਾ? ਨਹੀਂ, ਪੋਸਟਮਾਰਟਮ ਜਿਹੜਾ ਹੋਇਆ ਉਹ ਤਾਂ ਇੱਕ ਸੌ ਚੁਹੱਤਰ 'ਚ ਹੀ ਹੋਇਆ ਨਾ?
ਇੱਕ ਸੌ ਚੁਹੱਤਰ ਤੇ ਹੋਇਆ।
ਹਾਂਜੀ ਹਾਂਜੀ ਪੋਸਟਮਾਰਟਮ ਕਰਵਾਇਆ ਗਿਆ ਜੀ ਸਾਡੇ ਵੱਲੋਂ ਜ਼ੋਰ ਪਾ ਕੇ, ਬਟ ਪੁਲਿਸ ਨੇ ਅੱਜ ਦਿਨ ਤੱਕ ਸਾਡਾ ਸਾਥ ਨਹੀਂ ਦਿੱਤਾ।
ਇੱਕ ਸੌ ਚੁਹੱਤਰ 'ਚ ਹੋਇਆ।
ਜਦੋਂ ਇਹਨਾਂ ਨੇ ਧਰਨਾ ਲਾਇਆ, ਉਦੋਂ ਇਹਨਾਂ ਨਾਲ ਉਹਨਾਂ ਨੇ ਗੱਲ ਹੋਈ ਹੈ, ਐਮਪੀ ਦਾ ਹੀ ਨਾ ਇਹਨਾਂ ਨਾਲ ਗੱਲ ਹੋਈ ਹੈ ਵੀ ਤੁਸੀਂ ਬੋਡੀ ਲੈ ਕੇ ਜਾਓ, ਪੋਸਟਮਾਰਟਮ ਵਗੈਰਾ ਕਰਾਓ, ਸੰਸਕਾਰ ਕਰੋ, ਸੰਸਕਾਰ ਕਰੋ ਤੇ
ਤੇ ਇਹ ਆਪਣੇ ਹੱਥੀਂ ਲੈ ਕੇ ਗਏ, ਕੈਮਰੇ ਦੇ ਸਾਹਮਣੇ ਲੈ ਕੇ ਗਏ।
ਸਰ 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 ਮੈਂ ਇੱਕ ਚੀਜ਼ ਕਹਿਣਾ ਚਾਹਾਂਗਾ ਜੀ, ਆਪਾਂ ਇਹ ਐਗਜ਼ਾਮਪਲ ਨਹੀਂ ਸੁਸਾਇਟੀ ਸੈੱਟ ਕਰਨਾ ਚਾਹੁੰਦੇ ਕਿ ਜੀ ਸਾਡੇ ਕੋਲ ਪੈਸੇ ਆ ਤੇ ਆਪਾਂ ਜੋ ਮਰਜ਼ੀ ਕਰ ਸਕਦੇ ਹਾਂ।
ਜੋ ਬਣਦੀ ਕਾਰਵਾਈ ਕੀਤੀ ਜਾਏਗੀ। ਮੈਂ ਮੌਕੇ ਤੇ ਸਾਂ ਉਦੋਂ।
ਠੀਕ ਹੈ ਜੀ। ਜੇ ਕੋਲ ਪੈਸਾ ਆ, ਪਾਵਰ ਹੈ ਨਾ ਸਰ, ਉਹ ਕੁਝ ਵੀ ਕਰਵਾ ਸਕਦਾ, ਘਰਦਿਆਂ ਕੋਲੋਂ ਵੀ ਕੁਝ ਵੀ ਕਰਵਾ ਸਕਦਾ ਹੈ ਜੀ।
ਇੱਕ ਵਕੀਲ ਸਾਹਿਬ ਹੋਰ ਦੱਸਣਾ, ਤੁਸੀਂ ਸਪੋਰਟ ਦੇਖਿਆ ਹੋਣਾ, ਤੁਹਾਨੂੰ ਕਿਹੜੇ ਉੱਥੇ ਲੱਗਦਾ ਕਿ ਮਰਡਰ ਹੈਗਾ ਜਾਂ ਸੁਸਾਈਡ ਹੈਗਾ? ਤੁਹਾਨੂੰ ਕਿਹੜੇ ਕਲੂਜ਼ ਹੈਗੇ ਜਿਹੜੇ ਜਾਂ ਮਰਡਰ ਤੋਂ ਕਰਦੇ?
Sir, there are some clues like ਪਹਿਲੇ ਨੰਬਰ ਤੇ ਕਲੂ ਹੈ ਜੀ, ਪੱਖਾ ਵੇਖਣਗੇ, ਉਹਦੇ ਕਮਰੇ ਦੀ ਹਾਲਤ ਵੇਖਣਗੇ, ਉਹ ਸੁਸਾਈਡ ਵਾਲੀ ਨਹੀਂ ਲੱਗਦੀ ਜੀ। ਦੂਜੀ ਗੱਲ, ਘਰਦਿਆਂ ਵੱਲੋਂ ਕੋਈ ਵੀ ਕੰਪਲੇਂਟ ਨਹੀਂ ਦਿੱਤੀ ਜਾਂਦੀ। ਬਿਨਾਂ ਕੰਪਲੇਂਟ ਕੀਤਾ, ਬਿਨਾਂ ਪੁਲਿਸ ਨੂੰ ਇਤਲਾ ਕੀਤਿਆਂ ਆਪਾਂ ਬੋਡੀ ਕਿਵੇਂ ਜਲਾ ਸਕਦੇ ਕਿਸੇ ਦੀ? ਕਿਸੇ ਆਪਾਂ ਨੂੰ ਕਾਨੂੰਨ ਇਹ ਪਾਵਰ ਦਿੰਦਾ ਜੀ? ਤੀਸਰੀ ਗੱਲ ਸਰ, ਜਿਹੜੇ ਘਰ ਦੇ ਜਿੰਨੇ ਵੀ ਕੈਮਰੇ ਆ, ਉਸ ਤੋਂ ਬਾਅਦ ਕਿਉਂ ਡਿਸੇਬਲ ਕਰ ਦਿੱਤੇ ਜਾਂਦੇ ਆ? ਡਿਸੇਬਲ ਇਸੇ ਕਰਕੇ ਕਰ ਦਿੱਤੇ ਜਾਂਦੇ ਆ ਕਿ ਉਸ ਵੀਡੀਓ 'ਚ ਆਵੇ ਨਾ ਕਿ ਕੀ ਹੋਇਆ, ਘਟਨਾ ਹੋਈ ਹੈ।
ਵਕੀਲ ਸਾਹਿਬ, ਤੁਸੀਂ ਕਹਿੰਦੇ ਵੀ ਦੋ ਮੁਲਾਜ਼ਮ ਹੈਗੇ ਸੀ ਪੁਲਿਸ ਵਾਲੇ ਹਨਾ, ਬਕਾਇਦਾ ਉੱਥੇ ਐਸਐਚਓ, ਆਪਾਂ ਉਹਨਾਂ ਦੀ ਇੰਟਰਵਿਊ ਕੀਤੀ ਵੀ ਚੱਲਦੀ ਪਈ ਆ, ਐਸਐਚਓ ਨਾਲ ਹੋਰ ਏਐਸਆਈ, ਸਬ ਇੰਸਪੈਕਟਰ ਸਾਰੇ ਉੱਥੇ ਪਹੁੰਚੇ, ਆਪਾਂ ਉਹਨਾਂ ਦੀ ਇੰਟਰਵਿਊ ਕੀਤੀ ਹੈ।
ਹਾਂਜੀ
ਤੁਸੀਂ ਕਹਿੰਦੇ ਵੀ ਸਿਰਫ ਦੋ ਮੁਲਾਜ਼ਮ ਦੇ ਸਾਹਮਣੇ।
ਸਰ, ਕਿੱਥੇ ਇੰਟਰੋ ਕੀਤੀ ਪਹਿਲਾਂ ਮੈਨੂੰ ਯਾਦ ਦੱਸੋ।
ਸਰ, ਸਾਰੇ ਨੇ ਕੀਤੀ ਜੀ, ਸਾਰੇ ਪੱਤਰਕਾਰ ਨੇ ਕੀਤੀ ਸਾਹਮਣੇ ਕੀਤੀ।
ਸੰਸਕਾਰ ਉੱਥੇ ਜਿੱਥੇ ਸੰਸਕਾਰ ਹੋ ਰਿਹਾ,
ਹਾਂਜੀ, ਨਹੀਂ ਨਹੀਂ, ਘਰ ਦੇ ਵਿੱਚ ਜਦੋਂ ਬੋਡੀ ਕੱਢੀ ਗਈ ਹੈ ਉੱਥੇ।
ਘਰ ਦੇ ਵਿੱਚੋਂ ਕੀਤੀ ਗਈ ਹੋਊਗੀ।
ਹਾਂ।
ਸਰ, ਮੈਂ ਗੱਲ ਕਰ ਰਿਹਾ ਸੰਸਕਾਰ ਦੀ, ਜਿਹਦੇ ਬਾਰੇ ਕਿਸੇ ਨੇ ਨਹੀਂ ਕੀਤਾ। ਸੰਸਕਾਰ ਕਿੱਦਾਂ ਹੋ ਸਕਦਾ ਸਰ ਬੋਡੀ ਦਾ, ਜਦੋਂ ਆਪਾਂ ਨੂੰ ਇਹ ਨਹੀਂ ਪਤਾ ਸੁਸਾਈਡ ਹੈ ਕਿ ਮਰਡਰ ਆ? ਆਪਾਂ ਬਿਨਾਂ ਪੋਸਟਮਾਰਟਮ ਤੇ ਕਿਵੇਂ ਬੋਡੀ ਜਲਾ ਸਕਦੇ ਆ ਜੀ? ਪਹਿਲਾਂ ਮੈਨੂੰ ਆਹ ਦੱਸੋ।
ਸੰਸਕਾਰ ਇਹਨਾਂ ਦੇ ਰਜ਼ਾਮੰਦੀ ਨਾਲ ਨਹੀਂ ਹੋਇਆ?
ਨਹੀਂ ਜੀ, ਰਮ- ਰਜਾਮੰਦੀ ਨਾਲ ਕਿੱਥੇ ਹੋਇਆ ਜੀ? ਰਜਾਮੰਦੀ ਨਾਲ ਹੁੰਦਾ ਹੈ ਤੇ ਆਪਾਂ ਇੱਥੇ ਬੈਠਾ ਹੋਣਾ ਸੀ ਸਰ।
नहीं, रजामंदी हमें नहीं, कुछ नहीं हुआ। हम हम लोग अंदर ही रहे, लार लेके वहाँ हटा देंगे।
हम लोग सारे अंदर ही कोठी के अंदर ही थे। उन्होंने बॉडी लेके आप पे चल गए गाड़ी पे, हम लोग सारे गेट के अंदर।
ਕੀ ਲੱਗਦਾ ਕਿ ਪੁਲਿਸ ਨੂੰ ਇੰਨੀ ਕਾਹਲੀ ਕਾਹਦੀ ਸੀ ਸੰਸਕਾਰ ਕਰਨ ਦੀ?
हाँ।
ਸਰ, ਇਹ ਤੇ ਪ੍ਰੋਪਰ ਜੇ ਇਨਵੈਸਟੀਗੇਸ਼ਨ ਹੋਏਗੀ।
साहब, उन्होंने हमको लड़की का छुए नहीं दिया है। जब पंखे में टंगी थी, उसका एक पाँव जमीन में थे, ऐसे रहा और एक ही पर जमीन में रखा, एक ऐसे
ਬੈਠੋ ਬਾਈ, ਬੈਠੋ।
उसका पूरा भार जमीन पे था।
ਮੈਂ ਦੇਖ ਲਈ ਜਾਵਾਂ ਹੈ ਮਾਰੋ ਪਤਾ
जमीन में भार। हाँ।
ਇਹ ਲੱਗਦਾ ਨਹੀਂ ਇੱਥੇ ਗਰੀਬਾਂ ਨੂੰ ਕਿਸੇ ਨੂੰ ਇਨਸਾਫ ਨਹੀਂ ਮਿਲਦਾ ਲੱਗ ਦੇਸ਼ 'ਚ?
ਹੋਣਾ।
ਸਰ, ਪੈਸਾ ਤੇ ਪਾਵਰ ਨਾ ਤੁਸੀਂ ਆਪਾਂ ਇਹੋ ਹੀ ਸਰ ਐਗਜ਼ਾਮਪਲ ਸੈੱਟ ਨਹੀਂ ਹੋਣ ਦਿੰਦੇ।
ਵੱਡੀ ਤਾਕਤ ਆ।
Being a human being society the, being ਅ ਵਕੀਲ, ਆਪਾਂ ਇਹ ਐਗਜ਼ਾਮਪਲ ਨਹੀਂ ਸੈੱਟ ਹੋਣ ਦੇਣਾ ਚਾਹੁੰਦੇ ਕਿ ਪੈਸੇ ਦੇ ਪਾਵਰ ਨਾਲ ਤੁਸੀਂ ਕੁਝ ਵੀ ਕਰ ਸਕਦੇ ਹੋ।
ਅੱਜ ਅਸੀਂ ਦੇਖੀ ਪਾਵਰ ਪੈਸੇ ਦੀ।
ਤੇ
एक वीडियो मेरा जमाई बनाया, उसको तुरंत पुलिस वाले ने डिलीट कर दिया।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਜੇ? ਕਿਸ ਤਰ੍ਹਾਂ ਦੀ ਜਾਂਚ ਤੁਸੀਂ ਲਵਾਉਣਾ ਚਾਹੁੰਦੇ ਜੇ? ਕਿਸ ਤਰੀਕੇ ਦੀ ਜਾਂਚ ਦੀ ਮੰਗ ਕਰਦੇ?
ਸਰ ਸਰ, ਸਾਡੀ ਮੰਗ ਤੇ ਹੈ ਕਿ ਇਹਨੂੰ ਹਾਇਰ ਅਫੀਸ਼ੀਅਲ ਇਹਨੂੰ ਡੀਲ ਕਰਨ, ਸੀਬੀਆਈ ਜਾਂਚ ਕਰਨ, ਸੀਬੀਆਈ ਜਾਂਚ ਦੇ ਵੀ ਆਰਡਰ ਕਰਨ, ਕਿਉਂਕਿ ਜੇ ਸਾਡਾ ਪੁਲਿਸ ਨੇ ਸਾਥ ਨਹੀਂ ਦਿੱਤਾ, ਇਹਦਾ ਮਤਲਬ ਥੋੜਾ ਕੁਛ ਵਿੱਚ ਕੁਛ ਥੋੜਾ ਜਿਹਾ ਹੈਗਾ ਇੱਦਾਂ ਦਾ ਸੀਨ। ਸੋ ਅਸੀਂ ਚਾਹੁੰਦੇ ਹਾਂ ਕਿ ਫੇਅਰਲੀ ਪ੍ਰੈਜ਼ੈਂਟ ਸਰਕਾਰ ਤੋਂ, ਸੀਐਮ ਸਾਹਿਬ ਕੋਲੋਂ, ਪ੍ਰੈਜ਼ੈਂਟ ਸਾਡੇ ਅੰਮ੍ਰਿਤਸਰ ਦੇ ਕਮਿਸ਼ਨਰ ਜੀ ਕੋਲੋਂ ਆਪਾਂ ਇਹ ਚਾਹੁੰਦੇ ਹਾਂ ਕਿ ਜੋ ਵੀ ਸਰ ਸੱਚ ਹੈ ਨਾ, ਪ੍ਰੋਪਰ ਇਨਵੈਸਟੀਗੇਸ਼ਨ ਫੇਅਰ ਕਰਕੇ ਤੇ ਸਾਰਿਆਂ ਸਾਹਮਣੇ ਲਿਆਂਦਾ ਜਾਵੇ।
ਠੀਕ ਹੈ, thank you.
Thank you ਜੀ।